ਇਦਾਨ ਸਾਰਿੰਗ ਮਹੱਲਾ ਪੰਜਵਾਂ ਵੂਠਾ ਸਰਬ ਥਾਈ ਮੇ ਆਨੰਦ ਮੰਗਲ ਗਾਉ ਹਰ ਜਸ ਪੂਰਨ ਪ੍ਰਗਟਿਉ ਨੇਹ ਰਹਾਉ ਚਾਰ ਕੁੰਟ ਦਹ ਦਿਸ ਜਲ ਨਿਦ ਊਨ ਥਾਉ ਨਾ ਕੀ ਕਿਰਪਾ ਨਿਦ ਗੋਬਿੰਦ ਪੂਰਨ ਜੀ ਦਾਨ ਸਭ ਦੇ ਸਤ ਸਤ ਹਰ ਸਤ ਸੁਆਮੀ ਸਤ ਸਾਜ ਸੰਗੇਉ ਸਤ ਤੇ ਜਨ ਜਿਨ ਪ੍ਰਤੀ ਤੇ ਉਪਜੀ ਨਾਨਕ ਨਹਿ ਪਰਮੇ ਸਾਰਿ ਮਹੱਲਾ ਪੰਜਵਾਂ ਗੋਬਿੰਦ ਜੀਓ ਤੂੰ ਮੇਰੇ ਪ੍ਰਾਨ ਆਧਾਰ ਸਾਜਨ ਮੀਤ ਸਹਾਈ ਤੁਮਹੀ ਤੂੰ ਮੇਰੋ ਪਰਵਾਰ ਰਹਾਉ ਕਰ ਮਸਤਕ ਧਾਰਿਓ ਮੇਰੇ ਮਾਥੈ ਸਾਧ ਸੰਗ ਗੁਣ ਗਾਏ ਤੁਮਰੀ ਕਿਰਪਾ ਤੇ ਸਭ ਫਲ ਪਾਏ ਰਸਿਕ RAM ਨਾਮ ਧਿਆਏ ਕਬ ਚਲਨੀ ਮਤ ਰਾਈ ਸਤ ਗੁਰ ਕਬ ਹੂੰ ਡੋਲਤ ਨਾਹੀ ਗੁਰ ਨਾਨਕ ਜਬ ਭਏ ਦਿਆਰਾ ਸਰਬ ਸੁਖਾਂ ਨਿਦ ਪਾਹੀ ਸਾਰੰਗ ਮਹੱਲਾ ਪੰਜਵਾਂ ਨਿਭਿ ਨਾਮ ਕੀ ਸੱਚ ਖੇਪ ਲਾਭ ਹਰ ਗੁਣ ਗਾਏ ਨਿਦ ਧਨ ਬਿਖੈ ਮਾਹੀ ਅਲੇ ਪਰਹਾਉ ਜੀ ਜੰਤ ਸਗਲ ਸੰਤੋਖੇ ਆਪਨਾ ਪ੍ਰਭ ਧਿਆਏ ਰਤਨ ਜਨਮ અપਾਰ ਜੀਤਿਓ ਬਹੁੜਿ ਜੋਨ ਨਾ ਪਾਏ ਪਏ ਕਿਰਪਾਲ ਦਿਆਲ ਗੋਬਿੰਦ ਭਇਆ ਸਾਧੂ ਸੰਗ ਹਰ ਚਰਨ ਰਾਸ ਨਾਨਕ ਪਾਈ ਲਾਗਾ ਪ੍ਰਭ ਸਿਓ ਰੰਗ ਸਾਰੰਗ ਮਹੱਲਾ ਪੰਜਵਾਂ ਮਾਈ ਰੀ ਪੇਖ ਰਹੀ ਬਿਸਮਾਦ ਅਨਹਦ ਤੁਨੀ ਮੇਰਾ ਮਨ 모ਹਿਓ ਅਚਰਜਤਾ ਕੇ ਸਵਾਦ ਰਹਾ ਮਾਤ ਪਿਤਾ ਬੰਦਪਹਿ ਸੋਈ ਮਨ ਹਰ ਕੋ ਅਹਿਲਾਦ ਸਾਧ ਸੰਗ ਗਾਏ ਗੁਣ ਗੋਬਿੰਦ ਬਿਨ ਸਿਉ ਸਭ ਪਰਮਾਦ ਡੋਰੀ ਲਪਟ ਰਹੀ ਚਰਨਹਿ ਸੰਗ ਪ੍ਰਮਪੈ ਸਗਲੇ ਖਾਦ ਏਕ ਆਧਾਰ ਨਾਨਕ ਜਨ ਕੀਆ ਬਹੁਰ ਨਾ ਜੂਨ ਪਰਮਾਦ ਸਾਰੰਗ ਮਹੱਲਾ ਪੰਜਵਾਂ ਮਾਈ ਰੀ ਮਾਤੀ ਚਰਨ ਸਮੂਹ ਇਕ ਸਵੇ ਨਾ ਹਉ ਆਨ ਨਾ ਜਾਨੂ ਦੁਤੀਆ ਭਾਉ ਸਭ ਲੂ ਰਹਾਉ ਤਿਆਗ ਗੋਪਾਲ ਅਵਰ ਜੋ ਕਰਨਾ ਤੇ ਵਿਖਿਆ ਕੇ ਖੂ ਦਰਸ ਪਿਆਸ ਮੇਰਾ ਮਨ 모ਹਿਉ ਕਾਢੀ ਨਰਕ ਤੇ ਧੂ ਸੰਤ ਪ੍ਰਸਾਦ ਮਿਲਿਓ ਸੁਖ ਦਾਤਾ ਬਿਨਸੀ ਹਉ ਮੈਂ ਹੂ ਰਾਮ ਰੰਗ ਰਾਤੇ ਦਾਸ ਨਾਨਕ ਮੌਲਿਓ ਮਨ ਤਨ ਜੂਹੂ ਸਾਰੰਗ ਮਹੱਲਾ ਪੰਜਵਾਂ ਬਿਨ ਸੇ ਕਾਚ ਕੇ ਬਿਹਾਰ RAM ਭਜ ਮਿਲ ਸਾਧ ਸੰਗਤ ਇਹ ਜਗ ਮਹਿ ਸਾਰ ਰਹਾਉ ਈਤ ਊਤ ਨਾ ਡੋਲ ਕਤ ਹੂੰ ਨਾਮ ਹਿਰਦੈ ਧਾਰ ਗੁਰ ਚਰਨ ਬੋਹਤ ਮਿਲਿਓ ਭਾਗੀ ਉਤਰਿਓ ਸੰਸਾਰ ਜਲ ਫਲ ਮਹੀਲ ਪੂਰ ਰਹਿਓ ਸਰਬਨਾਥ ਅਪਾਰ ਹਰ ਨਾਮ ਏ ਅਮਰਤ ਪੀਓ ਨਾਨਕ ਆਣ ਰਸ ਸਭ ਖਾਰ ਸਾਰਿ ਮਹੱਲਾ ਪੰਜਵਾਂ ਤਾ ਤੇ ਕਰਨ ਪਲਾਹਾ ਕਰੇ ਮਹਾ ਵਿਕਾਰ ਮੋਹ ਮਦ ਮਾਤੋ ਸਿਮਰਤ ਨਾਹੀ ਹਰੇ ਰਹਾਉ ਸਾਧ ਸੰਗ ਜਪਤੇ ਨਾਰਾਇਣ ਤਿਨ ਕੇ ਦੋਖ ਜਰੇ ਸਫਲ ਦੇਹ ਤਨ ਓਏ ਜਨਮੇ ਪ੍ਰਭ ਕੈ ਸੰਗ ਰਲੇ ਚਾਰ ਪਦਾਰਥ ਅਸ਼ਟ ਦਸਾ ਸਿਧ ਸਭੇ ਪ੍ਰਸਾਦ ਭਲੇ ਨਾਨਕ ਦਾਸ ਧੂਰ ਜਨ ਬਾਂਛੈ ਉਧਰ ਹੈ ਲਾਗ ਪੱਲੇ ਸਾਰਿੰਗ ਮਹੱਲਾ ਪੰਜਵਾਂ ਹਰ ਕੇ ਨਾਮ ਕੇ ਜਨ ਕਾਂਖੀ ਮਨ ਤਨ ਬਚਨ ਇਹੀ ਸੁਖ ਚਾਹਤ ਪ੍ਰਭ ਦਰਸ ਦੇਖ ਹੈ ਕਬ ਆਖੀ ਰਹਾਉ ਤੂੰ ਬੇਅੰਤ ਪਾਰ ਬ੍ਰਹਮ ਸੁਆਮੀ ਗਤ ਤੇਰੀ ਜਾਏ ਨਾ ਲਾਖੀ ਚਰਨ ਕਮਲ ਪ੍ਰੀਤ ਮਨ 베ਦਿਆ ਕਰ ਸਰਬਸੇ ਅੰਤਰ ਰਾਖੀ ਬੇਦਪ੍ਰਾਨ ਸਿਮਰਤ ਸਾਧੂ ਜਨ ਇਹ ਬਾਣੀ ਰਸਨਾ ਭਾਖੀ ਜਪ ਰਾਮ ਨਾਮ ਨਾਨਕ ਨਿਸਤਰੀਐ ਹੋਰ ਦੁਤੀਆ ਬਿਰਥੀ ਸਾਖੀ ਸਾਰੀ ਮੁਹੱਲਾ ਪੰਜਵਾਂ ማਖੀ RAM ਕੀ ਤੂੰ ማਖੀ ਜਹ ਦੁਰਗੰਧ ਤਹਾ ਤੂੰ ਬੈਸਹਿ ਮਹਾ ਬਿਖਿਆ ਮਦ ਚਾਖੀ ਰਹਾਉ ਕਿ ਤਹ ਅਸਥਾਨ ਤੂੰ ਟਿਕਨ ਨਾ ਪਾਵੈ ਇਹੀ ਵਿਦ ਦੇਖੀ ਆਖੀ ਸੰਤਾਂ ਬਿਨ ਤੈ ਕੋਏ ਨਾ ਛਾਡਿਆ ਸੰਤ ਪਰੇ ਗੋਬਿੰਦ ਕੀ ਪਾਖੀ ਜੀ ਜੰਤ ਸਗਲੇ ਤੈ ਮੋਹੇ ਬਿਨ ਸੰਤਾਂ ਕਿਨੈ ਨਾ ਲਾਖੀ ਨਾਨਕ ਦਾਸ ਹਰ ਕੀਰਤਨ ਰਾਤਾ ਸ਼ਬਦ ਸੁਰਤ ਸੱਚ ਸਾਖੀ ਸਾਰੀ ਮਹੱਲਾ ਪੰਜੂਆ ਮਾਈਰੀ ਕਾਟੀ ਜਮ ਕੀ ਫਾਸ ਹਰ ਹਰ ਜਪਤ ਸਰਬ ਸੁਖ ਪਾਏ ਬੀਚੇ ਗਰਸਤ ਉਦਾਸ ਰਹਾਉ ਕਰ ਕਿਰਪਾਲੀ ਨੇ ਕਰ ਆਪਣੇ ਉਪਜੀ ਦਰਸ ਪਿਆਸ ਸੰਤ 사ੰਗ ਮਿਲ ਹਰ ਗੁਣ ਗਾਏ ਬਿਨ ਸੀ ਦੁਤੀਆ ਆਸ ਮਹਾ ਧਿਆਨ ਅਟਵੀ ਤੇ ਕਾਢੇ ਮਾਰਗ ਸੰਤ ਕਹਿਓ ਦੇਖਤ ਦਰਸ ਪਾਪ ਸਭ ਨਾਸੀ ਹਰ ਨਾਨਕ ਰਤਨ ਲਹਿਓ ਸਾਰੇ ਵਿਮਹੱਲਾ ਪੰਜਵਾ ਮਾਈਰੀ ਅਰੇ ਉਹ ਪ੍ਰੇਮ ਕੀ ਖੋਰ ਦਰਸ਼ਨ ਰੁਚਤ ਪਿਆਸ ਮਨ ਸੁੰਦਰ ਸਖਤ ਨਾ ਕੋਈ ਤੋਰ ਰਹਾਉ ਪ੍ਰਾਨ ਮਾਨ ਪਤ ਪਿਤ ਸੁਤ ਬੰਦਪ ਹਰ ਸਰਬਸ ਧਨ ਮੋਰ ਤ੍ਰਿਗ ਸਰੀਰ ਅਸਤ ਵਿਸ਼ਟਾ ਕ੍ਰਿਮ ਬਿਨ ਹਰ ਜਾਨਤ ਹੋਰ ਭਇਓ ਕਿਰਪਾਲ ਦੀਨ ਦੁਖ ਪੰਜਨ ਪਰਾ ਪੁਰਬਲਾ ਜੋਹਰ ਨਾਨਕ ਸਰਨ ਕਿਰਪਾ ਨਿਦ ਸਾਗਰ ਬਿਨ ਸੇ ਹੋ ਆਨ ਨਿਹੋਰ ਸਾਰੰਗ ਮਹੱਲਾ ਪੰਝਵਾਂ ਨੀਕੀ ਰਾਮ ਕੀ ਧੁਨ ਸੋਏ ਚਰਨ ਕਮਲ ਅਨੂਪ ਸੁਆਮੀ ਜਪਤ ਸਾਧੂ ਹੋਏ ਰਹਾਉ ਚਿਤਵਤਾ ਗੋਪਾਲ ਦਰਸ਼ਨ ਕਲਮਲਾ ਕੱਢ ਧੋਏ ਜਨਮ ਮਰਨ ਵਿਕਾਰ ਅੰਕੁਰ ਹਰ ਕਾਟ ਛਾਡੇ ਖੋਏ ਪਰਾ ਪੂਰਬ ਜਿਸਹਿ ਲਿਖਿਆ ਬਿਰਲਾ ਪਾਏ ਕੋਇ ਰਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਏ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਮਤਸਾਰ ਹਰ ਬਸਾਰ ਜੋ ਆਨ ਰਾਚ ਹੈ ਮਿਤਨ ਸਭ ਵਿਸਥਾਰ ਰਹਾਉ ਸਾਧ ਸੰਗਮ ਭਜ ਸੁਆਮੀ ਪਾਪ ਹੋਵਤ ਖਾਰ ਚਰਨਾਰਬਿੰਦ ਵਸਾਏ ਹਿਰਦੈ ਬਹੁre ਜਨਮ ਨਾ ਮਾਰ ਕਰ ਅਨਗ ਰੋ ਰਾਖ ਲੀਨੇ ਏਕ ਨਾਮ ਆਧਾਰ ਦਿਨ ਰੈਨ ਸਿਮਰਤ ਸਦਾ ਨਾਨਕ ਮੁਖ ਉਜਲ ਦਰਬਾਰ ਸਾਰੰ ਮਹੱਲਾ ਪੰਜਵਾਂ ਮਾਨੀ ਤੂੰ ਰਾਮ ਕੈ ਦਰ ਮਾਨੀ ਸਾਧ ਸੰਗ ਮਿਲ ਹਰ ਗੁਣ ਗਾਏ ਬਿਨ ਸੇ ਸਭ ਅਬਮਾਨੀ ਰਹਾਉ ਤਾਰ ਅਨਗ ਰੋ ਆਪਣੀ ਕਰ ਲੀਨੀ ਗੁਰਮਖਪੂਰ ਗਿਆਨੀ ਸਰਬ ਸੂਕ ਆਨੰਦ ਖਨੇਰੇ ਠਾਕੁਰ ਦਰਸ ਧਿਆਨੀ ਨਿਕਤ ਵਰਤਨ ਸਾ ਸਦਾ ਸੁਹਾਗਣ ਦਹਿਿਸ ਸਾਈ ਜਾਨੀ ਪ੍ਰਿਆ ਰੰਗ ਰੰਗ ਰਤੀ ਨਾਰਾਇਣ ਨਾਨਕ ਤਿਸ ਕੁਰਬਾਨੀ ਸਾਰੰਗ ਮਹੱਲਾ ਪੰਜਵਾਂ ਤਉ ਚਰਨ ਆਸਰੋ ਈਸ ਤੁਮਹਿ ਪਛਾਨੂ ਸਾਥ ਤੁਮਹਿ ਸੰਗ ਰਾਖਨਹਾਰ ਤੁਮੈ ਜਗਦੀਸ਼ ਰਹਾਉ ਤੂ ਹਮਰੋ ਹਮ ਤੁਮਰੇ ਕਹੀਐ ਇਤ ਉਤ ਤੁਮਹੀ ਰਾਖੇ ਤੂ ਬੇਅੰਤ ਅਪਰੰਪਰ ਸੁਆਮੀ ਗੁਰ ਕਿਰਪਾ ਕੋਈ ਲਖੈ ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰ ਜਾਮੀ ਜਾਣੈ ਜਾਂ ਕੋ ਮੇਲ ਲਏ ਪ੍ਰਭ ਨਾਨਕ ਸੇ ਜਨ ਦਰਗਾਹ ਮਾਨੀ ਸਾਰਾ ਮਹੱਲਾ ਪੰਜਵਾਂ ਚੌਪਦੀ ਘਰ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਭਜ 판 ਕਰਮ ਬੇਕਾਰ ਮਾਨ ਮੋਹ ਨਾ 부ਜਤ ਤ੍ਰਿਸ਼ਨਾ ਕਾਲ ਗ੍ਰਸ ਸੰਸਾਰ ਰਹਾਉ ਖਾਤ ਪੀਵਤ ਹਸਤ ਸੋਵਤ ਆਉਦ ਬਿਤੀ ਆਸਾਰ ਨਰਕ ਉਦਰ ਪਰਮੰਤ ਜਲ ਤੋ ਜਮਹਿ ਕੀਨੀ ਸਾਰ ਪਰਦਰੋਹ ਕਰਤ ਵਿਕਾਰ ਨਿੰਦਾ ਪਾਪ ਰਤ ਕਰ ਝਾਰ ਬਿਨਾ ਸਤਗੁਰੂ ਬੂਝ ਨਾਹੀ ਤਮ ਮੋਹ ਮਹਾ ਅੰਧਾਰ ਵਿਖਟ ਗਉਰੀ ਖਾਏ ਮੂਠੋ ਚਿਤ ਨਾ ਸਿਰਜਨ ਹਾਰ ਗੋਬਿੰਦ ਗੁਪਤ ਹੋਏ ਰਹਿਓ ਨਿਆਰੂ ਮਾਤੰਗ ਮਤ ਹੰਕਾਰ ਕਰ ਕਿਰਪਾ ਪ੍ਰਭ ਸੰਤ ਰੱਖੇ ਚਰਨ ਕਮਲ ਆਧਾਰ ਕਰ ਜੋਰ ਨਾਨਕ ਸਰਨੇ ਆਇਓ ਗੋਪਾਲ ਪੁਰਖ ਅਪਾਰ ਸਾਰੰਗ ਮਹੱਲਾ ਪੰਜਵਾ ਘਰ ਸ਼ੀਵਾਂ ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੁਭ ਬਚਨ ਬੋਲ ਗੁਣ ਅਮੋਲ ਕਿੰ ਕਰੀਬੇ ਕਾਰ ਦੇਖ ਰੀ ਵਿਚਾਰ ਗੁਰ ਸ਼ਬਦ ਧਿਆਏ ਮਹਿਲ ਪਾਏ ਹਰ ਸੰਗ ਰੰਗ ਕਰਤੀ ਮਹਾਕੇਲ ਰਹਾਉ ਸੁਪਨਰੀ ਸੰਸਾਰ ਮਿਥਨੀ ਵਿਸਥਾਰ ਸਖੀ ਕਾਏ ਮੋਹੇ ਮੋਹਲੀ ਪ੍ਰੇਪ੍ਰੀਤ ਹਿਰਦੈ ਮੇਲ ਸਰਬਰੀ ਪ੍ਰੀਤ ਪਿਆਰ ਪ੍ਰਭ ਸਦਾ ਰੀ ਦਿਆਲ ਕਾਏ ਆਨ ਆਨ ਰੂਚੀ ਐ ਹਰ ਸੰਗ ਸੰਗ ਖਚੀ ਐ ਜੋ ਸਾਧ ਸੰਗ ਪਾਈ ਕਹੋ ਨਾਨਕ ਹਰ ਧਿਆਏ ਹਬ ਰਹੇ ਜਮ ਮਹਿਮੇਲ ਸਾਰੰਗ ਮਹੱਲਾ ਪੰਜਵਾ ਕੰਚਨਾ ਬਹੁ ਦਤ ਕਰ ਭੂਮ ਦਾਨ ਅਰਪ ਧਰਾ ਮਨ ਅਨਕ ਸੋਚ ਪਵਿੱਤਰ ਕਰਤ ਨਾਹੀ ਰੇ ਨਾਮ ਤੁਲ ਮਨ ਚਰਨ ਕਮਲ ਲਾਗੇ ਰਹਾਉ ਚਾਰ ਬੇਦ ਜਿਹਵ ਭਨੇ ਦਾਸ ਅਸ਼ਟ ਖਸ਼ਟ ਸਰਵਨ ਸੁਨੇ ਨਹੀਂ ਤੁਲ ਗੋਬਿੰਦ ਨਾਮ ਧੁਨੇ ਮਨ ਚਰਨ ਕਮਲ ਲਾਗੇ ਕਰਤ ਸੰਦ ਸੋਚ ਚਾਰ ਕਿਰਿਆ ਕੁੰਟ ਨਿਰਾਹਾਰ ਅਪਰਸ ਕਰਤ ਪਾਕ ਸਾਰ ਨਿਵਲੀ ਕਰਮ ਬਹੁ ਵਿਸਥਾਰ ਧੂਪ ਦੀਪ ਕਰਤੇ ਹਰ ਨਾਮ ਤੁਲ ਨਾ ਲਾਗੇ ਰਾਮ ਦਯਾਰ ਸੁਨ ਦੀਨ ਬੇਨਤੀ ਦੇਹੋ ਦਰਸ ਨੈਣ ਪੇਖਉ ਜਨ ਨਾਨਕ ਨਾਮ ਮਿਸ਼ਟ ਲਾਗੇ ਸਾਰਿੰਗ ਮਹੱਲਾ ਪੰਜਵਾਂ ਰਾਮ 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 ਜਾਪ ਹਰਮਤਿ RAM ਸਹਾਈ ਰਹਾ ਸੰਤਨ ਕੈ ਚਰਨ ਲਾਗੇ ਕਾਮ ਕ੍ਰੋਧ ਲੋਭ ਤਿਆਗੇ ਗੁਰ ਗੋਪਾਲ ਭਏ ਕਿਰਪਾਲ ਲਬਦੇ ਆਪਣੀ ਪਾਈ ਬਿਨਸੇ ਭ੍ਰਮ ਮੋਹ ਅੰਧ ਟੂਟੇ ਮਾਇਆ ਕੇ ਬੰਧ ਪੂਰਨ ਸਰਬਤਰ ਠਾਕੁਰ ਨਹਿ ਕੋ ਬੈਰਾਈ ਸੁਆਮੀ ਸੋ ਪ੍ਰਸੰਨ ਭਏ ਜਨਮ ਮਰਨ ਦੁਖ ਗਏ ਸੰਤਨ ਕੈ ਚਰਨ ਲਾਗ ਨਾਨਕ ਗੁਨ ਗਾਈ